ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਸੀ। ਅੱਜ ਦੀ ਵੀਡੀਓ ਬਹੁਤ ਖਾਸ ਆ ਭੈਣਾਂ ਵਾਸਤੇ, ਜਿਹੜੀਆਂ ਅਣਜਾਣ ਭੈਣਾਂ ਸੂਟ ਦੀ ਕਟਿੰਗ ਨਹੀਂ ਕਰਨੀਆਂ ਜਾਣਦੀਆਂ ਹਨਾ, ਉਹਨਾਂ ਨੂੰ ਆਪਾਂ ਟ੍ਰਿਕ ਦੱਸਦੇ ਹਾਂ ਕਿਸ ਤਰੀਕੇ ਤੁਸੀਂ ਕਮੀਜ਼ ਉੱਤੇ ਕਮੀਜ਼ ਰੱਖ ਕੇ ਸੂਟ ਦੀ ਕਟਿੰਗ ਕਰ ਸਕਦੇ ਹੋ। ਬਹੁਤ ਹੀ ਆਸਾਨ ਤੇ ਸੌਖਾ ਤਰੀਕਾ, ਆਜੋ ਤੁਹਾਨੂੰ ਦੱਸੀਏ ਕਿਵੇਂ ਕਰ ਸਕਦੇ। ਹਾਂਜੀ, ਅੱਜ ਆਪਾਂ ਹੁਣ ਕੱਪੜਾ ਤੁਹਾਨੂੰ ਕੱਟਣਾ ਸਿਖਾਉਂਦੇ ਆ। ਕਮੀਜ਼ ਕੱਪੜੇ ਉੱਤੇ ਕੱਪੜਾ ਰੱਖ ਕੇ, ਕੱਪੜਾ ਜਿਹੜਾ ਇਹਨੂੰ ਇਦਾਂ ਦੂਹਰਾ ਕਰਕੇ, ਪਹਿਲਾਂ ਦੂਹਰਾ ਹੈ ਆ, ਜਿਹੜਾ ਖੁੱਲ੍ਹਵਾਂ ਪਾਸਾ ਹੁੰਦਾ ਇਹ ਬਾਹਰਲੇ ਪਾਸੇ ਇੱਧਰ ਨੂੰ ਰੱਖਣਾ, ਬਾਹਰ ਨੂੰ ਡਬਲ ਫੋਲਡ ਕਰ ਲੈਣਾ ਇਸ ਤਰ੍ਹਾਂ, ਚਾਰ ਪੀਸ ਬਣ ਜਾਣੇ ਇਹ, ਠੀਕ ਹੈ ਕਿ ਨਹੀਂ? ਤੇ ਆਪਾਂ ਕਮੀਜ਼ ਆ ਇਹਨੂੰ ਬਿਲਕੁਲ ਸੈੱਟ ਕਰਕੇ, ਇੱਥੋਂ ਜਮਾਂ ਬਿਲਕੁਲ ਸੈੱਟ ਕਰਕੇ, ਤੁਸੀਂ ਦੇਖ ਸਕਦੇ ਹੋ ਬਿਲਕੁਲ ਸੈੱਟ ਕਰਕੇ ਕਮੀਜ਼ ਇੱਦਾਂ ਆਪਾਂ ਨਾਲ ਰੱਖਣਾ, ਬਿਲਕੁਲ ਸੈੱਟ। ਤੇ ਇੱਧਰ ਨੂੰ ਆਪਾਂ ਬਾਹਾਂ ਸਿੱਧੀਆਂ ਕਰ ਦੇਣੀਆਂ ਬਿਲਕੁਲ। ਬਹੁਤ ਹੀ ਸੌਖੀ ਤਰ੍ਹਾਂ ਕਟਿੰਗ ਹੁੰਦੀ ਹੈ ਕਮੀਜ਼ ਦੀ। ਤੇ ਆਪਾਂ ਇਹਦੇ ਨਾਲ ਨਾਲ ਇਦਾਂ ਨਿਸ਼ਾਨੀ ਲਗਾ ਲੈਣੀ ਹੈ ਪਹਿਲਾਂ। ਕਮੀਜ਼ ਉੱਤੇ ਕਮੀਜ਼ ਰੱਖ ਕੇ ਕਟਿੰਗ ਕਰਨੀ ਬਹੁਤ ਸੌਖੀ ਆ। ਇੱਥੇ ਆਪਣੇ ਚਾਕ ਆ, ਇੱਥੇ ਆਪਣੇ ਚਾਕ ਆ, ਉੱਥੇ ਆਪਾਂ ਮਾੜਾ ਜਿਹਾ ਟੇਢਾ ਨਿਸ਼ਾਨ, ਇੱਥੋਂ ਫਿਰ ਇਦਾਂ ਆਪਾਂ ਥੱਲੇ ਤੱਕ ਨਿਸ਼ਾਨ ਲਗਾਉਣਾ। ਇੱਧਰ ਚਾਕਾਂ ਦੀ ਜਮਾ ਨਾਲ ਦੀ, ਫੇਰ ਇੱਥੋਂ ਮੋਢੇ ਤੋਂ ਇੱਧਰ ਨੂੰ। ਤੇ ਹੁਣ ਆਪਾਂ ਕੀ ਕਰਨਾ, ਇੱਥੋਂ ਇਹ ਤਾਂ ਆਪਣੀ ਸਿਲਾਈ ਦੀ ਨਿਸ਼ਾਨ ਆ ਵੀ ਜਿੱਥੇ ਆਪਾਂ ਸਿਲਾਈ ਮਾਰਨੀ ਆ, ਇਸ ਤੋਂ ਅੱਗੇ ਵੱਧ ਜਿਹੜਾ ਲੈਣਾ ਹੈ ਉਹ ਤੁਸੀਂ ਲੈਣਾ ਹੈ 1.5 ਇੰਚ ਵੱਧ। 1.5 ਇੰਚ ਦੀ ਨਿਸ਼ਾਨੀ ਤੇ ਤੁਸੀਂ ਐ ਫੇਰ ਨਿਸ਼ਾਨੀ ਲਗਾ ਲੈਣੀ ਗਾਂਹ ਅੰਦਾਜ਼ੇ ਨਾਲ। ਖੁੱਲਾ ਭੀੜਾ ਕਰਨ ਵਾਸਤੇ ਜਿਹੜਾ ਆਪਾਂ ਕੱਪੜਾ ਰੱਖਦੇ ਹੁੰਨੇ ਆ ਉਹ ਵਾਲਾ। ਅਸੀਂ ਇੱਦਾਂ ਮਿਲਾ ਦੇ ਕਿਉਂਕਿ ਇੱਥੇ ਚਾਕ ਆ, ਇੱਥੋਂ ਫੇਰ 1.5 ਇੰਚ ਗਾਂਹ। ਬਹੁਤ ਹੀ ਸੌਖਾ ਤਰੀਕਾ ਕਟਿੰਗ ਕਰਨ ਦਾ ਇਹ ਸੂਟ, ਅਣਜਾਣ ਤੋਂ ਅਣਜਾਣ ਬੰਦਾ ਵੀ ਕਟਿੰਗ ਕਰ ਸਕਦਾ। ਥੱਲੇ ਆਪਾਂ ਥੋੜਾ ਵੱਧ ਲੈਣਾ, 2 ਇੰਚ ਦਾ ਰੱਖਣਾ ਫਾਸਲਾ। ਸਾਰੀ ਆਪਾਂ ਇਹ ਨਿਸ਼ਾਨੀ ਲਗਾ ਲਈ ਆ। ਇੱਥੋਂ ਹੁਣ ਆਪਾਂ ਲਗਾਉਣੀ ਆ ਮੋਢੇ ਦੀ। ਦੇਖੋ ਮੋਢੇ ਦੀ ਨਿਸ਼ਾਨੀ ਆ ਜਿਹੜਾ ਮੂਹਰਲਾ ਗਲਾ ਉਹਦੀ ਲਗਾ, ਮੂਹਰਲੇ ਪਾਸੇ ਕਾਟ ਹੁੰਦੀ, ਮਗਰਲੇ ਪਾਸੇ ਨਿਸ਼ਾਨੀ ਲਾਉਣੀ ਆਪਾਂ। ਇਹ ਮਗਰਲੇ ਸਿਰ ਨੱਪ ਕੇ, ਹਾਂਜੀ, ਇੱਥੋਂ ਇਦਾਂ ਨਿਸ਼ਾਨੀ ਲਗਾਉਣੀ ਆ, ਇਹਦੇ ਨਾਲ ਮਿਲਾ ਦੇਣਾ। ਹੁਣ ਆਪਾਂ ਕੀ ਕਰਨਾ, ਕਮੀਜ਼ ਨੂੰ ਕਰ ਲੈਣਾ ਇਕੱਠਾ। ਆ ਸਾਰੀ ਨਿਸ਼ਾਨੀ ਆਪਾਂ ਇੱਥੋਂ ਗਲਾਈ 'ਚ, ਆਹ ਜਿਹੜੀ ਗਲਾਈ 'ਚ ਆਪਾਂ ਲਾਉਣੀ ਆ, ਲਾਈ ਹੋਈ ਆ, ਇਹ ਆਪਣੀ ਹੈਗੀ ਅੰਦਰਲੇ ਪਾਸੇ ਦੀ, ਮੂਹਰਲੇ ਪਾਸੇ ਦੀ ਇਦਾਂ ਕਾਟ। ਬਿਲਕੁਲ ਕਮੀਜ਼ ਬਿਲਕੁਲ ਸੈੱਟ ਰੱਖਣਾ, ਥੋੜਾ ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ। ਇਹ ਆਪਾਂ ਦਿੱਤਾ ਚੱਕ ਤਾਂ ਕਿ ਕਾਣੋਂ 'ਚ ਨਾ ਰਹੂ, ਮੁੜ ਕੇ ਬਾਅਦ ਘਾਟ ਨਾ ਰਵੇ।
ਹਾਂਜੀ, ਹੁਣ ਆਪਾਂ ਕਟਿੰਗ ਕਰਨ ਲੱਗੇ ਇੱਥੋਂ। ਥੋੜੀ ਤਾਂਹ ਨੂੰ ਕੱਟਣਾ ਹੁੰਦਾ ਇਹ। ਇੱਥੋਂ ਜਿਵੇਂ ਆਪਾਂ ਨਿਸ਼ਾਨੀ ਲਗਾਈ ਆ ਸਾਰੀ, ਆਹ ਨਿਸ਼ਾਨੀ ਦੀ ਕੱਟਣੀ ਹੈ, ਇੱਥੋਂ ਦੀ ਨਹੀਂ ਕਾਟ ਪਾਉਣੀ, ਇੱਥੋਂ ਦੀ ਕੱਟਣੀ ਹੈ ਸਾਰੀ ਐਂਡ ਤੱਕ। ਪਹਿਲਾਂ ਮੈਂ ਕੱਟ ਲਾਂ। ਹਾਂਜੀ, ਇਸ ਤਰ੍ਹਾਂ ਆਪਣੀ ਕਟਿੰਗ ਹੋ ਚੁੱਕੀ ਹੈ, ਦੇਖ ਸਕਦੇ ਹੋ ਕਮੀਜ਼ ਦੀ। ਆਹ ਪਾਸਾ ਅਲੱਗ ਹੋ ਗਿਆ ਤੇ ਇੱਥੋਂ ਆਪਾਂ ਗਲਾਈ ਮੂਹਰਲੇ ਪਾਸੇ ਕਾਟ ਪਾ ਦਾਂਗੇ ਤੇ ਮਗਰਲੇ ਪਾਸੇ ਆਪਾਂ ਕਾਟ ਨਹੀਂ ਪਾਉਣੀ, ਇੱਕ ਪਾਸਾ ਆਪਾਂ ਛੱਡਣਾ ਤੇ ਮੂਹਰਲੇ ਪਾਸੇ ਜਿਹੜਾ ਉਹ ਆਪਾਂ ਕਾਟ ਪਾ ਦਾਂਗੇ ਇਹਦੀ, ਗਲੇ ਦੀ, ਸੌਰੀ ਬਾਹਾਂ ਦੀ। ਮਗਰਲੇ ਪਾਸੇ ਆਪਾਂ ਕਾਟ ਨਹੀਂ ਪਾਉਣੀ। ਗਲਾਈ 'ਚ ਦੇ ਕੇ ਇੱਥੋਂ ਆਪਾਂ ਕਾਟ ਪਾ ਦਾਂਗੇ। ਹਾਂਜੀ, ਆਪਾਂ ਮੂਹਰਲੇ ਪਾਸੋਂ ਕਾਟ ਪਾਉਣ ਲੱਗੇ ਹਾਂ। ਗਲਾਈ 'ਚ। ਲਓ ਜੀ, ਮੂਹਰਲੇ ਪਾਸੇ ਦੀ ਕਾਟ ਪੈ ਗਈ ਆ ਤੇ ਉਹ ਮਗਰਲੇ ਪਾਸੇ ਦੀ ਸੀ ਤੇ ਫਿਰ ਆਪਾਂ ਪਲੋਈਆਂ ਦੇ ਨਿਸ਼ਾਨ ਲਗਾ ਲਾਂਗੇ। ਜਿਹੜਾ ਮਗਰਲਾ ਹਿੱਸਾ ਇਹਦਾ, ਆ ਹੈਗਾ ਮਗਰਲਾ ਹਿੱਸਾ, ਇਹਦੇ ਆਪਾਂ ਪਾਵਾਂਗੇ ਮਗਰਲੀ ਗਲੇ ਦੀ ਕਾਟ। ਮੂਹਰਲੇ ਪਾਸੇ ਤਾਂ ਆਪਾਂ ਰੈਡੀਮੇਡ ਗਲਾ ਲਿਆ ਕੇ ਉਹੀ ਲਾਉਂਦੇ ਹੁੰਦੇ ਹਨਾ ਚਿਪਕਾ ਕੇ। ਤੇ ਉਹਦੇ ਲਈ ਤੁਸੀਂ ਕੀ ਲੈਣਾ, ਜੇ ਤੁਹਾਡੇ ਤੋਂ ਗਲਾ ਪਿਛਲਾ ਕੱਟਣਾ ਨਹੀਂ ਆਉਂਦਾ ਤੁਹਾਨੂੰ, ਤੁਸੀਂ ਇੱਕ ਗੱਤਾ ਲੈਣਾ, ਗੱਤੇ ਦਾ ਤੁਸੀਂ ਇਦਾਂ ਬਣਾ ਲੈਣਾ ਸ਼ੇਪ ਜਿਹੀ 'ਚ। ਇਹਦੀ ਮੈਂ ਚੌੜਾਈ ਰੱਖੀ ਹੋਈ ਆ 3 ਇੰਚ ਤੇ ਥੱਲੇ ਨੂੰ ਲੰਬਾਈ ਇਹਦੀ ਹੈਗੀ ਆ 4.5 ਇੰਚ, ਉਹ 4.25 ਹੀ ਆ। ਤੇ ਇਹ ਤੁਸੀਂ ਰੱਖ ਕੇ ਆਰਾਮ ਦੇ ਨਾਲ ਨਿਸ਼ਾਨੀ ਲਗਾ ਕੇ ਤੁਸੀਂ ਜਿੰਨਾ ਮਗਰਲਾ ਗਲਾ ਰੱਖਣਾ ਤੁਸੀਂ ਰੱਖ ਸਕਦੇ ਹੋ। ਮੂਹਰਲਾ 5 ਹੁੰਦਾ ਆ, ਕਈਆਂ ਤਾਂ ਵੱਡੇ ਵੀ ਰੱਖ ਲੈਂਦੀਆਂ। ਤੇ ਆਪਣਾ ਹੈਗਾ ਮਗਰਲਾ ਗਲਾ, ਇਹ ਮਗਰਲਾ ਗਲਾ ਆਪਾਂ ਰੇਵ ਲੀਰ ਲਾ ਕੇ ਐਦਾਂ ਨਿਸ਼ਾਨੀ ਲਾ ਕੇ ਤੁਸੀਂ ਕੱਟ ਲੈਣਾ। ਲਓ ਜੀ, ਨਿਸ਼ਾਨੀ ਲੱਗ ਚੁੱਕੀ ਆ। ਹੁਣ ਆਪਾਂ ਇਹਨੂੰ ਦਈਏ ਕੱਟ। ਇਹ ਹੈਗਾ ਆਪਣਾ ਮਗਰਲਾ ਗਲਾ। ਨਿਸ਼ਾਨੀ ਲਾ ਕੇ ਕੱਟਿਓਗੇ ਗਲਾ ਮਿੰਟੋ ਮਿੰਟ ਬਿਲਕੁਲ ਸਹੀ ਕੱਟਿਆ ਜਾਊਗਾ।
ਮੈਨੂੰ ਨਾ ਸੱਜੇ ਹੱਥ 'ਚ ਕੱਟਣ ਨਾਲ ਥੋੜ੍ਹੀ ਪ੍ਰੋਬਲਮ ਆਉਂਦੀ, ਮੈਂ ਕੱਟਦੀ ਖੱਬੇ ਹੱਥ ਨਾਲ ਜ਼ਿਆਦਾ, ਤਾਂ ਮੈਨੂੰ ਥੋੜ੍ਹੀ ਦਿੱਕਤ ਬਾਹਲੀ ਆਉਂਦੀ ਹੈ। ਲਓ ਜੀ, ਇਹ ਆਪਣਾ ਮਗਰਲਾ ਗਲਾ ਤਿਆਰ ਆ। ਇਸ ਦੇ ਉੱਪਰ ਆਪਾਂ ਰੇਵਲੀ ਲਗਾ ਦਾਂਗੇ, ਠੀਕ ਹੈ ਕਿ ਨਹੀਂ? ਹੁਣ ਆਪਾਂ ਕੱਟਦੇ ਹਾਂ ਬਾਹਾਂ ਦੀ ਕਟਿੰਗ। ਪਲੇਟਾਂ ਦੇ ਨਿਸ਼ਾਨ ਆਪਾਂ ਬਾਅਦ ਚ ਮੋਢੇ ਵਾਲੇ ਸੀਨ ਲਗਾ ਕੇ ਫਿਰ ਆਪਾਂ ਪਾਵਾਂਗੇ, ਕਿਉਂਕਿ ਫਿਰ ਸਹੀ ਨਿਸ਼ਾਨ ਲੱਗਣਗੇ। ਤੇ ਇਹ ਆਪਣਾ ਹੋ ਗਿਆ ਕਮੀਜ਼ ਤਿਆਰ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਹੁਣ ਆਪਾਂ ਕੱਟਦੇ ਹਾਂ ਬਾਹਾਂ ਦੀ ਕਟਿੰਗ। ਹਾਂਜੀ, ਬਾਹਾਂ ਵੀ ਆਪਾਂ ਇਸ ਤਰ੍ਹਾਂ ਤੇ ਕੱਪੜੇ ਉੱਤੇ ਇਦਾਂ ਵਿਛਾ ਲੈਣਾ, ਠੀਕ ਹੈ ਨੀ? ਵਿਛਾ ਕੇ ਆਪਾਂ ਮਤਲਬ ਨਾਲ ਨਾਲ ਦੀ ਨਿਸ਼ਾਨੀ ਲਗਾ ਲੈਣੀ ਇਦਾਂ। ਇੱਥੇ ਤੱਕ। ਫਿਰ ਇਸ ਤੋਂ ਥੋੜ੍ਹੀ ਜਿਹੀ ਇੰਚ ਇੰਚ ਦੀ ਫੇਰ ਗਾਂਹ ਅੰਦਾਜ਼ੇ ਨਾਲ ਹੀ। ਇੱਥੋਂ ਆਪਾਂ ਇਦਾਂ ਹੀ ਮੋਢੇ ਦੀ ਨਿਸ਼ਾਨੀ। ਤੇ ਆਪਾਂ ਇਹਨੂੰ ਕਟਿੰਗ ਕਰ ਦੇਣਾ ਇੱਥੋਂ ਇੱਥੋਂ ਇਦਾਂ। ਹਾਂਜੀ, ਆਪਣੀਆਂ ਬਾਹਾਂ ਵੀ ਕੱਟ ਕੇ ਤਿਆਰ ਆ। ਜਿਹੜਾ ਇਧਰਲਾ ਪਾਸੇ ਮੈਂ ਕੱਟ ਪਾ ਕੇ ਬਾਹਾਂ, ਇਹ ਮੈਂ ਦੂਜੀਆਂ ਬਾਹਾਂ ਬਣਾਉਣੀਆਂ ਹੈ ਉੱਤੇ ਪਾਈਪਿੰਗ ਲਾ ਕੇ, ਡਿਜ਼ਾਈਨ ਬਣਾ ਕੇ, ਤੇ ਇਸ ਕਰਕੇ ਮੈਂ ਦੋਨੇ ਪਾਸੇ ਕੱਟ ਆ ਤੇ ਆਪਣਾ ਕਮੀਜ਼ ਬਿਲਕੁਲ ਤਿਆਰ ਆ। ਬਹੁਤ ਸੌਖੇ ਤਰੀਕੇ ਨਾਲ ਤੁਸੀਂ ਕਟਿੰਗ ਕਰ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.